ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਕਰੱਸ਼ ਕਾਟਨ ਸਿਲਕ ਦੇ ਸੂਟ ਨੇਗੇ। ਨਿਊ ਸਟੱਫ ਆਇਆਗਾ ਤੇ ਨਿਊ ਕੁਆਲਿਟੀ ਹੈ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜਾ ਸਟੱਫ ਹੈਗਾ ਬਹੁਤ ਜ਼ਿਆਦਾ ਸੌਫਟ ਹੈ, ਰੂੰ ਦੀ ਤਰ੍ਹਾਂ ਬਿਲਕੁਲ ਇੰਨਾ ਜ਼ਿਆਦਾ ਸੌਫਟ ਹੈ ਤੇ ਹੈ ਵੀ ਫੁੱਲ ਪਿਓਰ ਹੈਗਾ। ਤੇ ਮਤਲਬ ਇਹ ਮਤਲਬ ਘਰ ਵਾਸ਼ ਨਹੀਂ ਹੋਣਾ, ਇਹਨੂੰ ਤੁਸੀਂ ਡਰਾਈ ਕਲੀਨ ਕਰਵਾ ਕਰਵਾ ਸਕਦੇ ਹੋ ਤੇ ਇਹ ਡਰਾਈ ਕਲੀਨ ਹੋਊਗਾ ਜਿਹੜਾ ਸਟੱਫ ਹੈਗਾ, ਤੇ ਇਹ ਘਰ ਵਾਸ਼ ਨਹੀਂ ਹੁੰਦਾ ਹੈਗਾ। ਤੇ ਮੈਂ ਤੁਹਾਨੂੰ ਸੂਟ ਦਿਖਾਉਣੇ, ਇਹ ਬਹੁਤ ਜ਼ਿਆਦਾ ਸੋਹਣੇ ਨੇ, ਇੱਕ ਤੋਂ ਇੱਕ ਸੂਟ ਹਟ ਕੇ ਹੈਗਾ ਤੇ ਫੁੱਲ ਪਿਓਰ ਕਰੱਸ਼ ਕਾਟਨ ਸਿਲਕ ਹੈਗਾ ਤੇ ਪਲੱਸ ਦੁਪੱਟੇ ਰਹਿਣਗੇ ਨਾਲ, ਪਲੱਸ ਦੁਪੱਟੇ ਰਹਿਣਗੇ। ਦੁਪੱਟੇ ਵੀ ਸੇਮ ਫੈਬਰਿਕ ਤੇ ਰਹਿਣਗੇ, ਜਿਹੜਾ ਮੈਂ ਤੁਹਾਨੂੰ ਫੈਬਰਿਕ ਦੱਸਿਆ ਹੈਗਾ ਉਸੇ ਫੈਬਰਿਕ ਤੇ ਦੁਪੱਟੇ ਰਹਿਣਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਭੈਣਾਂ ਦੀ ਅਕਸਰ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੁੰਦੀ ਹੈ। ਮੈਨੂੰ ਕਿਹਾ ਸੀ ਨਾ ਵੀ ਕਿਸੇ ਨੇ WhatsApp ਤੇ ਮੈਸੇਜ ਆਇਆ ਸੀ ਇੱਕ ਦੋ ਜਣਿਆਂ ਦਾ, ਬਾਹਰ ਤੋਂ ਭੈਣ ਹੋਣਾਂ ਦਾ, ਕਹਿੰਦੇ ਵੀ ਤੁਸੀਂ ਹਨਾ ਵੀ ਕਰੇਪ ਦੇ ਸੂਟ ਲੈ ਕੇ ਆਓ ਜਾਂ ਜਾਰਜਟ ਦੇ ਫੁੱਲ ਪਿਓਰ ਦੇ ਵਿੱਚ। ਤੇ ਫੁੱਲ ਪਿਓਰ ਕਰੇਪ ਜਾਰਜਟ ਦੇਖੋ ਬਹੁਤ ਹਨਾ ਪਹਿਲਾਂ ਸੇਲ, ਮਤਲਬ ਰੂਟੀਨ ਹੁਣ ਵੀ ਆਉਂਦੇ ਨੇਗੇ ਸੂਟ ਵੀ ਪਹਿਲਾਂ ਸੇਲ ਹੋ ਚੁੱਕੇ ਨੇਗੇ ਹਨਾ, ਕਾਫੀ ਵਾਰ ਆਪਾਂ ਕਰਤੇ। ਤੇ ਆਪਾਂ ਨਿਊ ਫੈਬਰਿਕ ਲੈ ਕੇ ਆਏ ਹਾਂ ਫੁੱਲ ਪਿਓਰ ਦੇ ਵਿੱਚ, ਜਿਹੜੀਆਂ ਭੈਣਾਂ ਨੂੰ ਚਾਹੀਦਾ ਸੀਗਾ ਤੇ ਤੁਸੀਂ ਲੈ ਸਕਦੇ ਹੋਗੇ। ਲਓ ਜੀ ਦੇਖੋ, ਸਟੱਫ ਇੰਨਾ ਕੁ ਜ਼ਿਆਦਾ ਸੋਹਣਾ ਨਾ ਤੇ ਬਹੁਤ ਜ਼ਿਆਦਾ ਸੌਫਟ ਹੈਗਾ, ਬਿਲਕੁਲ ਰੂੰ ਦੀ ਤਰ੍ਹਾਂ ਪਿਆ ਹੈਗਾ, ਇੰਨਾ ਜ਼ਿਆਦਾ ਸੌਫਟ ਫੈਬਰਿਕ ਹੈਗਾ ਇਹ ਬਹੁਤ ਜ਼ਿਆਦਾ। ਲਓ ਜੀ ਇਸ ਤਰ੍ਹਾਂ ਇਹ ਰਹੂਗੀ ਸ਼ਰਟ ਰਹੂਗੀ, ਇਹਨੂੰ ਤੁਸੀਂ ਦੇਖੋ ਇੱਦਾਂ ਸ਼ਰਟ ਹੈਗੀ ਤੇ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ ਇੰਨਾ ਜ਼ਿਆਦਾ ਮਤਲਬ ਸੌਫਟ ਸਟੱਫ ਹੈ, ਫੁੱਲ ਪਿਓਰ ਦੇ ਵਿੱਚ ਹੈਗਾ। ਜਿਹੜਾ ਇਹ ਸਟੱਫ ਹੈਗਾ ਇੱਕ ਮੁੱਠੀ ਦੇ ਵਿੱਚ ਆ ਜਾਊਗਾ ਸਾਰਾ, ਇੰਨਾ ਜ਼ਿਆਦਾ ਪਿਓਰ ਹੈਗਾ। ਤੇ ਇਹ ਵਾਲੀ ਬਣੂਗੀ ਜੀ ਸ਼ਰਟ ਦੇਖੋ, ਤੇ ਇਹਦੇ ਨਾਲ ਰਹਿਣਗੀ ਰਹੂਗੀ plain bottom, full pure crepe ਦੀ ਬਾਟਮ ਹੈ, ਬਿਲਕੁਲ ਫੁੱਲ ਪਿਓਰ ਕਰੇਪ ਦੀ, ਸੈਮੀ ਨਹੀਂ ਹੈਗੀ ਇਹਦੇ ਨਾਲ। ਤੇ ਪਲੱਸ ਮੈਂ ਤੁਹਾਨੂੰ ਦੁਪੱਟਾ ਸ਼ੋਅ ਕਰਦੀ ਆਂਗੀ ਵੀ ਕਿੱਦਾਂ ਦਾ ਹੈਗਾ। ਦੁਪੱਟਾ ਪੂਰਾ ਐਨ ਖੁੱਲਾ ਡੁੱਲਾ ਰਹੂਗਾ। ਇਸ ਤਰ੍ਹਾਂ ਦੇਖੋ ਪ੍ਰਿੰਟ ਬਣਿਆ ਹੋਇਆ, ਇਸ ਤਰ੍ਹਾਂ ਦੇਖੋ ਪ੍ਰਿੰਟ ਬਣਿਆ ਹੋਇਆ ਦੁਪੱਟੇ ਤੇ, ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਬਣਿਆ ਹੋਇਆ ਹੈਗਾ। ਤੇ ਇਹਦੇ ਨਾਲ ਇਦਾਂ ਦੇਖੋ ਦੁਪੱਟਾ ਪਲੱਸ ਸ਼ਰਟ ਹੈਗੀ, ਇਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਇਹਦੇ ਨਾਲ ਜੇ ਤੁਸੀਂ ਫਰਸੀ ਸਲਵਾਰ ਨਾਲ ਸੂਟ ਟ੍ਰੈਂਡਿੰਗ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਬਣਨਾਗਾ ਇਹ। ਤੇ ਪ੍ਰਾਈਸ ਇਹਦਾ ਰਹੂਗਾ ਜੀ ਚਾਰ ਹਜ਼ਾਰ ਪਲੱਸ ਸ਼ਿਪਿੰਗ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਵੀ ਕਿਹੜੇ ਕਿਹੜੇ ਨੇਗੇ। ਇੱਕ ਇਹਦੇ ਵਿੱਚ ਰਹੂਗਾ ਜੀ ਬਲੈਕ, ਲਓ ਜੀ, ਬ੍ਰਾਂਡ ਹੈਗਾ ਇਹਨਾਂ ਦਾ ਸਾਰਿਆਂ ਦਾ ਟੀਸਟਾ। ਟੀਸਟਾ ਦੀ ਸਟੈਂਪ ਮਿਲੂਗੀ ਤੁਹਾਨੂੰ ਲੱਗੀ। ਲਓ ਜੀ, ਇਹ ਹੈਗਾ ਹੈਗਾ ਬਲੈਕ ਕਲਰ। ਇਹ ਵੀ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਨਾਲ ਸੇਮ ਫੁੱਲ ਪਿਓਰ ਦੀ ਬਾਟਮ ਹੈਗੀ ਕਰੇਪ ਦੀ ਬਲੈਕ ਕਲਰ ਦੀ, ਤੇ ਪਲੱਸ ਨਾਲ ਦੁਪੱਟਾ। ਇਹਦਾ ਵੀ ਮੈਂ ਤੁਹਾਨੂੰ ਦੁਪੱਟਾ ਸ਼ੋਅ ਕਰ ਦਿੰਨੀ ਆ ਵੀ ਕਿੱਦਾਂ ਦਾ ਹੈਗਾ। ਲਓ ਜੀ, ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਹੈਗਾ ਇਹਦਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਇਹਦਾ ਵੀ। ਇਦਾਂ ਦੇਖੋ, ਵਿੱਚ ਪ੍ਰਿੰਟਿੰਗ ਆ ਜੂਗੀ ਤੇ ਵਿੱਚ ਫਲਾਰ ਨੇਗੇ ਵੱਡੇ ਵੱਡੇ, ਤੇ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਬਲੈਕ ਦਾ ਵੀ। ਤੇ ਸਾਰੇ ਅਲੱਗ-ਅਲੱਗ ਪ੍ਰਿੰਟ ਹੋਣਗੇ, ਜੇ ਤੁਸੀਂ ਇੱਕ ਲੈਣਾ, ਦੋ ਲੈਣਾ, ਜਿਵੇਂ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਲਓ ਜੀ, ਤੇ ਪਰ ਇੱਕ ਵਾਰ ਇਹ ਹਨਾ ਨਵਾਂ ਸਟੱਫ ਹੈਗਾ, ਕੁਆਲਿਟੀ ਜ਼ਰੂਰ ਚੈੱਕ ਕਰਿਓ ਵੀ ਕਿੱਦਾਂ ਦੀ ਕੁਆਲਿਟੀ ਹੈਗੀ, ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਜੋ ਅਸੀਂ ਵੀਡੀਓ ਦੇ ਵਿੱਚ ਦੱਸਿਆ ਗਿਆ ਉਹੀ ਕੁਆਲਿਟੀ ਘਰ ਤੱਕ ਆਈ ਹੈ ਤੁਹਾਡੇ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਵਾਈਟ ਤੇ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਇਹ ਵੀ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਦੇਖੋ, ਇਹ ਵੀ ਜਿਹੜਾ ਪ੍ਰਿੰਟ ਹੈਗਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਨਾਲ ਇਹਦੇ ਰਹੂਗੀ ਜੀ ਪਲੇਨ ਕਰੇਪ ਦੀ ਬਾਟਮ, ਫੁੱਲ ਪਿਓਰ ਦੇ ਵਿੱਚ ਹੈਗੀ। ਇਸ ਤਰ੍ਹਾਂ ਬਾਟਮ ਰਹੂਗੀ, ਬਿਲਕੁਲ ਲਾਈਟ weight ਹੈਗੀ। ਤੇ ਨੈਕਸਟ ਆ ਜਾਊਗਾ ਜੀ ਫਿਰ ਦੁਪੱਟਾ, ਤੁਹਾਨੂੰ ਆਪਾਂ ਦੁਪੱਟਾ ਸ਼ੋਅ ਕਰ ਦਿਆਂਗੇ ਵੀ ਕਿੱਦਾਂ ਦਾ ਰਹੂਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟਿੰਗ ਬਣੀ ਹੋਈ ਹੈ ਦੁਪੱਟੇ ਦੇ ਉੱਪਰ। ਇਹ ਵੀ ਦੇਖੋ ਬਹੁਤ ਜ਼ਿਆਦਾ ਮਤਲਬ ਸੋਹਣਾ ਲੱਗਦਾ। ਬਾਕੀ ਇਹ ਜਿਹੜੇ ਦੁਪੱਟੇ ਨੇਗੇ ਸਿਰ ਤੇ ਟਿਕਣ ਵਾਲੇ ਦੁਪੱਟੇ ਨੇਗੇ, ਇਦਾਂ ਨਹੀਂ ਹੈਗੇ ਵੀ ਵੀ ਸਿਰ ਤੇ ਨਹੀਂ ਖੜਨਗੇ, ਸਿਰ ਤੇ ਖੜਨਗੇ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੌਫਟ ਦੁਪੱਟਾ ਹੈਗਾ ਤੇ ਇਹਨੂੰ ਸਾਰਿਆਂ ਦਾ ਮਤਲਬ ਸੌਫਟ ਦੁਪੱਟੇ ਨੇਗੇ ਇਹ। ਇਹਨੂੰ ਤੁਸੀਂ ਫਿਨਿਸ਼ਿੰਗ ਕਰਾਉਣੀ ਹੋਊਗੀ ਕਰਵਾ ਸਕਦੇ ਹੋ, ਨਹੀਂ ਇਦਾਂ ਵੀ ਸੋਹਣੇ ਲੱਗਣਗੇ। ਲਓ ਜੀ, ਅਗਲਾ ਸੂਟ, ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇਗੀਆਂ ਤਾਂ ਤੁਸੀਂ ਡਾਰਕ ਲੈ ਸਕਦੇ ਹੋਗੇ। ਚਾਰ ਹੀ ਮਤਲਬ ਇਹਦੇ ਵਿੱਚ ਆਪਾਂ ਸੂਟ ਲੈ ਕੇ ਆਏ ਸੀਗੇ, ਚਾਰੋਂ ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਬ੍ਰਾਂਡ ਇਹਨਾਂ ਦਾ ਰਹੂਗਾ ਟੀਸਟਰ ਰਹੂਗਾ। ਲਓ ਜੀ, ਦੇਖੋ ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਤੇ ਇਹਦੇ ਨਾਲ ਵੀ ਇਸ ਤਰ੍ਹਾਂ ਪਲੇਨ ਬਾਟਮ ਰਹੂਗੀ ਇਦਾਂ ਕਰੇਪ ਦੀ, ਤੇ ਪਲੱਸ ਨਾਲ ਦੁਪੱਟਾ ਹੈਗਾ ਬਹੁਤ ਜ਼ਿਆਦਾ ਸੋਹਣਾ, ਇਹਦੇ ਵੀ ਰੈਡੀ ਕੀਤਾ ਹੋਇਆ ਹੈਗਾ ਇਦਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੁਪੱਟਾ ਆ ਜਾਊਗਾ, ਦੇਖੋ।
ਠੀਕ ਹੈ ਜੀ, ਇਹ ਸਾਰੇ ਪ੍ਰਾਈਸ ਸੀਗਾ ਇਹਨਾਂ ਦਾ ਚਾਰ ਹਜ਼ਾਰ ਪਲੱਸ ਸ਼ਿਪਿੰਗ ਸੀਗਾ। ਫੁੱਲ ਪਿਓਰ ਹੈ, ਸੈਮੀ ਦੇ ਵਿੱਚ ਕੋਈ ਸਟੱਫ ਨਹੀਂ ਹੈਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਇੱਕ ਹੋਰ ਚੀਜ਼, ਸੂਟ ਵਿਦ ਦੁਪੱਟਾ ਦਿਖਾਉਣੇ ਆਂਗੇ। ਲਓ, ਹੁਣ ਆਪਾਂ ਤੁਹਾਨੂੰ ਦਿਖਾਉਣਾਂਗੇ ਸੂਟ ਕਰੇਪ ਦੇ, ਪਲੱਸ ਦੁਪੱਟਾ ਸੂਟ ਦਿਖਾਉਣੇ ਆ ਕਰੇਪ ਦੇ, ਤੇ ਕਰੇਪ ਦੇ ਹੀ ਦੁਪੱਟੇ ਰਹਿਣਗੇ। ਤੇ ਇਹਦਾ ਵੀ ਆ ਰਹੂਗਾ, ਵਿਚਕੋ ਦੇ ਨੇਗੇ, ਵਿਚਕੋ ਬ੍ਰਾਂਡ ਹੈਗਾ ਤੇ ਬਹੁਤ ਸੋਹਣਾ ਸਟੱਫ, ਪਹਿਲਾਂ ਵੀ ਆਪਾਂ ਸੇਲ ਕੀਤਾ ਹੈਗਾ ਵਿਚਕੋ ਦੇ। ਇਹਦਾ ਆਊਗਾ ਜੀ, ਜਿਹੜੀ ਸ਼ਰਟ ਹੈ ਢਾਈ ਮੀਟਰ ਰਹੂਗੀ ਤੇ ਜਿਹੜਾ ਮਤਲਬ ਦੁਪੱਟਾ ਹੈਗਾ ਉਹ ਵੀ ਢਾਈ ਮੀਟਰ ਰਹੂਗਾ ਚਨੌਨ ਦਾ, ਤੇ ਬਾਟਮ ਹੈਗੀ ਜਿਹੜੀ ਉਹ ਤਿੰਨ ਮੀਟਰ ਹੈ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੁੰਦੇ ਨੇ ਵੀ ਤਿੰਨ ਮੀਟਰ ਹੋਵੇ ਬਾਟਮ ਦਾ ਸਟੱਫ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਜਿਹੜੇ ਸੂਟ ਨੇਗੇ ਲੈ ਸਕਦੇ ਹੋਗੇ। ਇਹਨਾਂ ਦਾ ਬਾਟਮ ਰਹੂਗੀ ਤਿੰਨ ਮੀਟਰ ਰਹੂਗੀ। ਲਓ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾ ਦਿੰਦੇ ਹਾਂ, ਕਰੇਪ ਦੇ ਨੇਗੇ ਤੇ ਪ੍ਰਾਈਸ ਵੀ ਨਾਲ ਹੀ ਦੱਸਾਂਗੇ। ਲਓ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਪ੍ਰਿੰਟ ਚੈੱਕ ਕਰੋ, ਦੇਖੋ। ਠੀਕ ਹੈ ਜੀ, ਤੇ ਨਾਲ ਇਹਦੇ ਹੈਗੀ ਹੈ ਬਾਟਮ ਕਰੇਪ ਦੀ, ਵਿਚਕੋ ਦੀ ਹੀ ਬਾਟਮ ਹੈ। ਤੁਹਾਨੂੰ ਇਦਾਂ ਸਟੈਂਪ ਮਿਲੂਗੀ ਲੱਗੀ ਵਿਚਕੋ ਬ੍ਰਾਂਡ ਦੀ, ਇੱਥੇ ਲਿਖਿਆ ਵੀ ਹੋਇਆ ਹੈਗਾ, ਤੁਸੀਂ ਚੈੱਕ ਕਰ ਲਿਓ ਜਦੋਂ ਤੁਹਾਡੇ ਘਰ ਵੀ ਆਊਗਾ, ਇਦਾਂ ਸਟੈਂਪ ਮਿਲੂਗੀ ਇਸ ਤਰ੍ਹਾਂ। ਠੀਕ ਹੈ ਜੀ, ਤੇ ਨਾਲ ਹੈਗਾ ਗਾ ਪਲੱਸ ਦੁਪੱਟਾ ਚੁਣੌਨ ਦਾ, ਪਿਓਰ ਚਨੌਨ ਦੇ ਦੁਪੱਟੇ ਨੇ ਢਾਈ ਮੀਟਰ ਤੇ ਖੁੱਲੇ ਡੁੱਲੇ ਦੁਪੱਟੇ ਨੇ, ਤੁਸੀਂ ਦੇਖ ਸਕਦੇ ਹੋ ਇਦਾਂ ਦੀ ਡਿਜ਼ਾਈਨਿੰਗ ਹੋਈ ਹੋਈ ਹੈ। ਦੁਪੱਟੇ ਇਹ ਵੀ ਮਤਲਬ ਸਿਰ ਤੇ ਖੜਨ ਵਾਲੇ ਨੇਗੇ ਦੁਪੱਟੇ ਇਸ ਤਰ੍ਹਾਂ, ਇਹ ਦੁਪੱਟੇ ਵੀ ਮਤਲਬ ਸਿਰ ਤੇ ਖੜਦੇ ਨੇਗੇ, ਇਦਾਂ ਨਹੀਂ ਹੈਗਾ ਵੀ ਸਲਿੱਪ ਹੁੰਦੇ ਨੇਗੇ। ਠੀਕ ਹੈ ਜੀ, ਇਹਨਾਂ ਦਾ ਪ੍ਰਾਈਸ ਰਹੂਗਾ ਸਾਢੇ ਅਠੱਤੀ ਸੌ ਪਲੱਸ ਸ਼ਿਪਿੰਗ। ਫਸਟ ਸੂਟ ਇਹ ਸੀਗਾ ਤੇ ਫਾਸਟਲੀ ਆਪਣਾ ਆਰਡਰ ਕਰ ਦਿਓ ਕਿਉਂਕਿ ਦੁਬਾਰਾ ਸੂਟ ਨਹੀਂ ਮਿਲਦੇ, ਇੱਕ ਇੱਕ ਹੀ ਪੀਸ ਆਪਾਂ ਨੂੰ ਮਿਲਿਆਗਾ, ਦੁਬਾਰਾ ਰਿਪੀਟ ਕੋਈ ਡਿਜ਼ਾਈਨ ਨਹੀਂ ਹੈਗਾ ਇਹਦੇ ਵਿੱਚ। ਲਓ ਜੀ, ਦੇਖੋ, ਇਹ ਵਾਲੀ ਰਹੂਗੀ ਸ਼ਰਟ ਇਦਾਂ ਤੇ ਪਲੱਸ ਨਾਲ ਇਹਦੇ ਹੈਗੀ ਹੈਗੀ ਬਾਟਮ ਬਲੈਕ ਕਲਰ ਦੀ ਬਾਟਮ ਹੈ ਇਸ ਤਰ੍ਹਾਂ, ਠੀਕ ਹੈ ਜੀ। ਤੇ ਕੰਟਰਾਸਟ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਰਹੂਗਾ ਦੁਪੱਟਾ ਨਾਲ, ਵਿਦ ਦੁਪੱਟਾ ਤੁਸੀਂ ਦੇਖ ਸਕਦੇ ਹੋ। ਦੁਪੱਟਾ ਇਸ ਤਰ੍ਹਾਂ ਦੇਖੋ, ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਹੈ ਤੇ ਨਾਲ ਇਦਾਂ ਸ਼ਰਟ। ਤੇ ਜਦੋਂ ਇਹ ਰੈਡੀ ਹੋ ਗਏ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਤੇ ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਲਓ ਜੀ, ਇਹ ਵਾਲੀ ਰਹੂਗੀ ਸ਼ਰਟ। ਇਦਾਂ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ ਨੇੜੇ ਤੋਂ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਸ਼ਰਟ ਰਹੂਗੀ, ਪਲੇਨ ਬਾਟਮ ਰਹੂਗੀ, ਇਦਾਂ ਦਾ ਕਲਰ ਹੈ ਬਾਟਮ ਦਾ ਤੇ ਪਲੱਸ ਨਾਲ ਰਹੂਗਾ ਦੁਪੱਟਾ ਇਸ ਤਰ੍ਹਾਂ। ਇਸ ਤਰ੍ਹਾਂ ਦੁਪੱਟਾ ਰਹੂਗਾ, ਠੀਕ ਹੈ ਜੀ। ਸਾਢੇ ਅਠੱਤੀ ਸੌ ਪ੍ਰਾਈਸ ਹੈ ਇਹਨਾਂ ਦਾ। ਨੈਕਸਟ ਪ੍ਰਿੰਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਪ੍ਰਿੰਟਿੰਗ ਬਣੀ ਹੋਈ ਹੈ ਤੇ ਪਲੇਨ ਬਾਟਮ ਹੈ ਇਦਾਂ ਦੀ ਤੇ ਪਲੱਸ ਨਾਲ ਦੁਪੱਟਾ ਹੈਗਾ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ, ਦੇਖੋ ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠੱਤੀ ਸੌ ਇਹਦਾ ਵੀ। ਇਹ ਜਿਹੜਾ ਮੈਂ ਤੁਹਾਨੂੰ ਬਲੂ ਸੂਟ ਦਿਖਾਇਆ ਹੈਗਾ ਨਾ, ਬਲੂ ਦੇ ਨਾਲ ਬਲੈਕ ਬਾਟਮ ਸੀਗੀ, ਇਹ ਦੇਖੋ, ਇਹਦੇ ਵਿੱਚ ਸੈਕਿੰਡ ਪ੍ਰਿੰਟ ਹੈਗਾ ਗਾ ਬਲੈਕ ਇਸ ਤਰ੍ਹਾਂ। ਇਹ ਵਾਲਾ ਪ੍ਰਿੰਟ ਇਦਾਂ ਬਣਿਆ ਹੋਇਆ ਹੈਗਾ ਤੇ ਪਲੱਸ ਇਹਦੇ ਨਾਲ ਬਲੈਕ ਹੀ ਬਾਟਮ ਹੈ ਪਲੇਨ। ਤੇ ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀ ਕਿੱਦਾਂ ਰੈਡੀ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਸ ਤਰ੍ਹਾਂ, ਠੀਕ ਹੈ ਜੀ। ਤੇ ਲਾਸਟ ਸੂਟ ਹੈਗਾ ਇਹਦੇ ਵਿੱਚ।
ਰਸਟ ਸ਼ੇਡ ਤੇ ਆ ਜਾਊਗਾ ਜੀ। ਫਿਰ ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਇਹ ਵੀ ਮਤਲਬ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਰਸਟ ਤੇ, ਤੇ ਨਾਲ ਹੈਗੀ ਹੈ ਇੱਦਾਂ ਰਸਟ ਬਾਟਮ ਹੈ ਤੇ ਪਲੱਸ ਨਾਲ ਦੁਪੱਟਾ ਰਹੂਗਾ ਰਸਟ ਇੱਦਾਂ, ਫੋਰ ਸਾਈਡ ਤੇ ਬਾਰਡਰ ਹੈ ਇੱਦਾਂ ਇਸ ਤਰ੍ਹਾਂ। ਠੀਕ ਹੈ ਜੀ। ਜਿਹੜੇ ਮਤਲਬ ਕਰੇਪ ਵਾਲੇ ਸੂਟ ਨੇ, ਇਹਨਾਂ ਦਾ ਪ੍ਰਾਈਸ ਹੈਗਾ ਗਾ ਸਾਢੇ ਅਠੱਤੀ ਸੌ ਪਲੱਸ ਸ਼ਿਪਿੰਗ ਹੈ। ਤੇ ਜਿਹੜੇ ਮਤਲਬ crush ਫੁੱਲ ਪਿਓਰ ਕਾਟਨ ਸੌਫਟ ਦੇ ਨੇਗੇ, ਕਾਟਨ ਸਿਲਕ ਦੇ, ਉਹਦਾ ਪ੍ਰਾਈਸ ਹੈਗਾ ਗਾ ਚਾਰ ਹਜ਼ਾਰ ਪਲੱਸ ਸ਼ਿਪਿੰਗ ਹੈ। ਜੇ ਤੁਸੀਂ ਸਿਲਾਈ ਕਰਾਓਗੇ, ਜੇ ਤੁਸੀਂ ਮਤਲਬ ਫਿਨਿਸ਼ਿੰਗ ਕਰਾਓਗੇ, ਉਹਦੇ ਐਕਸਟਰਾ ਚਾਰਜਿਸ ਹੋਣਗੇ। ਜੇ ਤੁਸੀਂ ਸਿਲਾਈ ਕਰਾਓਗੇ, ਉਹਦੇ ਐਕਸਟਰਾ ਚਾਰਜਿਸ ਹੋਣਗੇ। ਜੇ ਮੈਨੂੰ ਕੋਈ ਬਾਹਰ ਤੋਂ ਭੈਣ ਦੇਖ ਰਹੀ ਹੈ, ਤੁਸੀਂ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਆਪਣਾ ਨੂੰ ਆਰਡਰ ਦੇ ਸਕਦੇ ਹੋਗੇ। ਕਾਫੀ ਭੈਣਾਂ ਦੇ ਬਾਹਰ ਤੋਂ ਆਰਡਰ ਮਤਲਬ ਚਲੇ ਵੀ ਗਏ ਰੈਡੀ ਹੋ ਕੇ, ਤੇ ਕਾਫੀ ਮਤਲਬ ਹਜੇ ਆਰਡਰ ਦਿੱਤੇ ਵੀ ਹੋਏ ਨੇਗੇ, ਰੈਡੀ ਹੋ ਰਹੇ ਨੇਗੇ। ਜੇ ਤੁਸੀਂ ਵੀ ਆਪਣੇ ਕੋਲੋਂ ਕਿਸ ਕਿਵੇਂ ਦਾ ਵੀ ਸੂਟ ਰੈਡੀ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਜ਼ਰੂਰ ਕਰਵਾ ਸਕਦੇ ਹੋ, ਟਰਾਈ ਕਰ ਸਕਦੇ ਹੋਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।